ਇਹ ਤਾਂ ਸਾਰੀ ਦੁਨੀਆ ਜਾਣਦੀ ਆ ਕਿ ਸਾਡੇ punjab ਵਾਲੇ ਜਦੋਂ ਤੁਰਦੇ ਨੇ, ਨਾਲ ਹਰਿਆਣਾ ਤੁਰ ਪਿਆ, ਨਾਲ ਯੂਪੀ।
ਭਾਜੀ, ਇਹ ਜੋਸ਼ ਅਸੀਂ ਪਹਿਲੀ ਵਾਰੀ ਨਹੀਂ ਦੇਖ ਰਹੇ, ਇਹ ਇਦਾਂ ਹੀ।
ਸਾਂ ਇਹ ਹਮੇਸ਼ਾ ਇਦਾਂ ਹੀ ਚੱਲਦਾ। Punjab ਤੋਂ ਬਿਨਾਂ ਕਿਸੇ ਵੀ ਸੂਬੇ ਦੇ ਵਿੱਚ ਕੋਈ ਇਦਾਂ ਦਾ ਮਸਲਾ ਪੈਂਦਾ ਨਾ, ਪਾਣੀਆਂ ਦਾ ਪੈਂਦਾ ਜਾਂ ਕਿਸੇ ਹੋਰ ਚੀਜ਼ ਦਾ ਪੈਂਦਾ, ਰਾਤੋਂ ਰਾਤ ਮਸਲੇ ਹੱਲ ਹੋ ਜਾਂਦੇ ਨੇ। ਉਹਨਾਂ ਨੂੰ ਕਿਤੇ ਨਾ ਕਿਤੇ ਉਹ ਗੱਲਾਂ ਸਮਝ ਆਉਂਦੀਆਂ ਨੇ ਕਿ ਇਹ ਇਕੱਲਾ ਬੰਦਾ ਲੱਖਾਂ ਦੇ ਬਰਾਬਰ ਹੈ। ਨਹੀਂ ਧਰਨੇ ਸਾਡੇ ਯੂਥ ਸੀ ਨਾਲ, ਅੱਜ ਯੂਥ ਨਾਲ ਬਜ਼ੁਰਗ ਆ ਗਏ ਸਾਡੇ।
ਕਿਸਾਨੀ ਧਰਨੇ 'ਚ ਵੀ ਇਦਾਂ ਹੀ ਚੱਲਿਆ, ਅੱਜ ਫੇਰ ਉਹ ਝਲਕ ਮਿਲੀ ਆ।
ਹਾਂ
ਕਿਉਂਕਿ ਹੁਣੇ ਕਹਿ ਰਹੇ ਸੀ ਉੱਥੇ,
ਨਾ ਬਾ ਜਿਉਂਦੇ ਵਸਦੇ ਰਹੋ ਭਰਾ, ਜਿਉਂਦੇ ਵਸਦੇ ਰਹੋ।
ਕਹਿੰਦੇ ਤਰੀਕ ਵੀ ਦੇਤੀ ਹੈ, ਬਸ ਆਣੀ ਰਹਿ ਗਈ ਕਾਪੀ।
ਆਪਣੇ ਲਈ ਆ।
ਕਾਪੀ ਜਦੋਂ ਆ ਕੇ ਇੱਥੇ ਪ੍ਰੋਪਰ ਕਾਨੂੰਨ ਬਣ ਕੇ ਇਹਨਾਂ ਦੇ ਮੂਹਰੇ ਆਊ, ਉਦੋਂ ਗੱਲ ਮੰਨੀ ਜਾਊ। ਉਦਾਂ ਤਾਂ ਅਸੀਂ ਆਪਣੇ ਵੱਲ ਤਾਂ ਜਿੱਤੇ ਹੋਏ ਆ, ਕਿਉਂਕਿ ਸਾਡਾ ਇਕੱਠ ਦੱਸਦਾ ਕਿ ਅਸੀਂ ਜਿੱਤੇ ਹੋਏ ਆ, ਪਰ ਜਿਹੜੀ ਕਾਗਜ਼ੀ ਕਾਰਵਾਈ ਹੈ ਉਹ ਜਦ ਤੱਕ ਪ੍ਰੋਪਰ ਨਹੀਂ ਹੁੰਦੀ ਅਸੀਂ ਕਿਸੇ ਫੈਸਲੇ ਨੂੰ ਨਹੀਂ ਮੰਨਦੇ, ਕਿਉਂਕਿ ਐਵੇਂ ਕਿਸੇ ਨੇ ਕਹਿਤਾ ਹਾਂਜੀ ਹੋ ਗਿਆ ਤੁਹਾਡਾ ਕੰਮ, ਨਹੀਂ ਹੁੰਦਾ।
ਬਾਰ-ਬਾਰ ਕੇਂਦਰ ਸਰਕਾਰ punjab ਨਾਲ ਧੱਕਾ ਕਰਦੀ ਹੈ।
ਭਾਜੀ, ਜੋਸ਼ ਤੇ ਨੌਜਵਾਨਾਂ ਤੇ ਬਜ਼ੁਰਗਾਂ ਦਾ ਜੋਸ਼ ਦੇਖ ਕੇ ਕਿਵੇਂ ਲੱਗਦਾ?
ਇਹ ਤਾਂ ਸਾਰੀ ਦੁਨੀਆ ਜਾਣਦੀ ਆ ਕਿ ਸਾਡੇ punjab ਵਾਲੇ ਜਦੋਂ ਤੁਰਦੇ ਨੇ, ਨਾਲ ਹਰਿਆਣਾ ਤੁਰ ਪਿਆ, ਨਾਲ ਯੂਪੀ, ਸਾਂ ਇਹ ਹਮੇਸ਼ਾ ਇਦਾਂ ਹੀ ਚੱਲਦਾ।
ਭਾਜੀ, ਇਹ ਜੋਸ਼ ਅਸੀਂ ਪਹਿਲੀ ਵਾਰੀ ਨਹੀਂ ਦੇਖ ਰਹੇ, ਇਹ ਇਦਾਂ ਹੀ ਬਰਕਰਾਰ ਰਹਿੰਦਾ, ਪਰ ਸਾਨੂੰ ਉਦੋਂ ਦਿਖਾਉਣਾ ਪੈਂਦਾ ਜੋਸ਼ ਜਦੋਂ ਸਾਡੇ ਨਾਲ ਕੋਈ ਧੱਕਾ ਕਰਦਾ।
ਕੀ ਲੱਗਦਾ ਸੰਵਿਧਾਨ ਦੇ ਖਿਲਾਫ ਜਾ ਕੇ ਵੀ ਰੂਲ ਬਣਾਏ ਜਾ ਰਹੇ ਨੇ, ਜਿਵੇਂ ਕਿ ਵਿਦਿਆਰਥੀ ਧਰਨਾ ਲਾਉਣ ਲਈ ਵੀ ਪਹਿਲਾਂ ਮਨਜ਼ੂਰੀ ਲੈਣਗੇ ਤਾਂ?
ਭਾਜੀ, ਜੇ ਸੰਵਿਧਾਨ ਦੇ ਹਿਸਾਬ ਨਾਲ ਇਹ ਚੱਲਦੇ ਹੋਣ ਤੇ ਸਾਡੇ ਨਾਲ ਕਦੇ ਧੱਕਾ ਹੀ ਨਾ ਕਰਨ ਜੀ।
ਇੰਨਾ ਰੌਲਾ ਕਿਉਂ ਪਵੇ, ਫੇਰਾ ਰੌਲਾ ਨਾ ਪਵੇ।
ਇਹ ਮੁੱਕਦੀ ਗੱਲ ਇਹ ਆ ਕਿ ਸਾਡੇ ਨਾਲ ਸ਼ੁਰੂ ਤੋਂ ਇਹਨਾਂ ਨੇ ਮਤਰੇਈ ਮਾਂ ਵਾਲਾ ਹਾਲ ਕੀਤਾ। ਸੋ ਅਸੀਂ ਇਹ ਬੇਨਤੀ ਕਰਦੇ ਸਰਕਾਰਾਂ ਅੱਗੇ ਕਿ punjabi ਤੁਹਾਡੇ ਨਾਲ ਖੜੇ ਆ, ਤੁਸੀਂ ਇਦਾਂ ਦਾ ਧੱਕਾ ਨਾ ਕਰੋ ਕਿ ਤੁਹਾਡੇ ਖਿਲਾਫ ਹੋ ਜਾਣ। ਸੋ ਚੜ੍ਹਦੀ ਕਲਾ 'ਚ ਰਹੋ ਤੇ ਚੜ੍ਹਦੀ ਕਲਾ 'ਚ ਰਹਿਣ ਦਿਓ।
ਹਾਂ,
ਹੁਣ ਤੱਕ ਦੀਆਂ ਸਰਕਾਰਾਂ ਨੂੰ ਕਿੰਨਾ ਕੁ ਫੇਲ ਸਮਝਦੇ ਹੋ ਇਸ ਮਾਮਲੇ 'ਚ? ਕਿਉਂਕਿ punjab ਦਾ ਤਾਂ ਹੱਕ ਬਣ ਹੀ ਗਿਆ ਉੱਨੀ ਸੌ ਸਤਾਨਵੇਂ।
ਸਤਿ ਸ਼੍ਰੀ ਅਕਾਲ। Punjab ਨੂੰ punjab ਤੋਂ ਖੋਹਣ ਦੀ ਟਰਾਈ ਕੀਤੀ ਜਾਂਦੀ ਹੈ ਬਾਰ-ਬਾਰ।
ਜੀ
ਕਦੇ ਉਹ ਕਿਸਾਨੀ ਜਦੋਂ ਮੋਰਚੇ ਲੱਗਦੇ ਉਦੋਂ ਪਤਾ ਲੱਗਦਾ ਕਿ ਸਾਡੇ ਆਹ ਹੱਕ। ਹੁਣ ਤੁਸੀਂ ਸੋਚੋ ਸੀ ਜਿਹੜੇ ਕਿਸਾਨੀ ਧਰਨੇ ਦੇ ਵਿੱਚ ਆਪਾਂ ਚੀਜ਼ਾਂ ਦੇਖਦੇ ਹਾਂ, ਜਿਹੜੇ ਵੱਡੇ, ਸਤਿ ਸ਼੍ਰੀ ਅਕਾਲ ਬਾਪੂ, ਜਿਹੜੇ ਵੱਡੇ ਘਰਾਣੇ ਨੇ ਕਿਸਾਨ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਕੀ ਫਤਿਹ।
ਜੀ
ਵੱਡੇ ਘਰਾਣੇ ਨੇ ਸਾਡੀਆਂ ਫਸਲਾਂ ਚੱਕ ਚੱਕ ਕੇ ਸਾਨੂੰ, ਜਿਹਨਾਂ ਦੀ ਸਾਨੂੰ ਐਮ ਐਸ ਪੀ ਵੀ ਨਹੀਂ ਮਿਲਦੀ, ਕਿੰਨੇ ਮਹਿੰਗੇ ਰੇਟਾਂ ਤੇ ਕਿਵੇਂ ਵੇਚਦੇ ਨੇ, ਤੇ ਕਿਸਾਨ ਸਾਡਾ ਰੁਲਦਾ ਪਿਆ।
ਜੀ
ਜਦੋਂ ਵੀ ਸਾਡੀ ਹੋਣ ਦੀ ਗੱਲ ਸੀ ਨਾ।
ਜੀ ਬਿਲਕੁਲ
ਤੇ ਅੱਜ ਐਜੂਕੇਸ਼ਨ ਹੈ, ਐਜੂਕੇਸ਼ਨ ਦਾ ਉਹ ਜਿੱਥੋਂ ਇਹ ਯੂਥ ਨੇ ਨਿਕਲ ਕੇ ਲੀਡਰ ਵੀ ਬਣਨਾ, ਕਿਸੇ ਨੇ ਆਰਟਿਸਟ ਬਣਨਾ, ਕਿਸੇ ਨੇ ਕੋਈ ਆਫੀਸਰ ਬਣਨਾ, ਕਿਸੇ ਨੇ ਕੋਈ ਬਿਜ਼ਨਸਮੈਨ ਬਣਨਾ।
ਜੀ
ਸੋ ਦੱਸੋ ਇੱਥੇ ਹੁਣ ਐਡਾ ਵੱਡਾ ਮਸਲਾ ਅਸੀਂ ਕਿਵੇਂ ਚੱਲੇ ਕੇ ਸਾਡੇ punjab ਤੋਂ ਸਾਡੀ punjab ਯੂਨੀਵਰਸਿਟੀ ਖੋਹ ਕੇ ਲੈ ਚੱਲੇ, ਇਹ ਕਿਵੇਂ ਹੋ
ਜੀ
ਭਾਜੀ, ਪਹਿਲਾਂ ਕਿਸਾਨੀ ਧਰਨਾ ਆਪਣਾ, ਫਿਰ ਪਾਣੀਆਂ ਤੇ ਡਾਕਾ, ਤੇ ਹੁਣ ਇਹ ਪੀਯੂ ਦਾ ਮਾਮਲਾ।
ਸਕਦਾ?
ਲਗਾਤਾਰ punjab ਤੇ ਹਮਲੇ ਹੋ ਰਹੇ ਨੇ ਕੇਂਦਰ ਵੱਲੋਂ, ਜਦ ਕਿ ਕਿਸੇ ਹੋਰ ਸਟੇਟ ਤੇ ਇਦਾਂ ਦਾ ਕੋਈ ਹਮਲਾ ਹੋਇਆ ਹੋਵੇ ਸੁਣਨ ਦੇ ਵਿੱਚ ਨਹੀਂ ਆਇਆ। ਕੀ ਲੱਗਦਾ ਇਹਦੇ ਪਿੱਛੇ ਕਾਰਨ ਕੀ ਲੱਗਦਾ ਜੀ?
ਤੁਸੀਂ ਇੱਕ ਚੀਜ਼ ਦੇਖਿਓ, punjab ਤੋਂ ਬਿਨਾਂ ਕਿਸੇ ਵੀ ਸੂਬੇ ਦੇ ਵਿੱਚ ਕੋਈ ਇਦਾਂ ਦਾ ਮਸਲਾ ਪੈਂਦਾ ਨਾ, ਪਾਣੀਆਂ ਦਾ ਪੈਂਦਾ ਜਾਂ ਕਿਸੇ ਹੋਰ ਚੀਜ਼ ਦਾ ਪੈਂਦਾ, ਰਾਤੋਂ ਰਾਤ ਮਸਲੇ ਹੱਲ ਹੋ ਜਾਂਦੇ ਨੇ।
ਹਾਂਜੀ।
ਜਦੋਂ ਸਾਡੇ punjab ਦੀ ਗੱਲ ਹੁੰਦੀ ਆ, punjab ਵਾਲੇ ਰਿੜਕ ਅਸੀਂ ਸਾਡੇ ਮਸਲਿਆਂ ਨੂੰ ਰਿੜਕੇ ਰਿੜਕਣ ਲੱਗ ਜਾਂਦੇ ਨੇ, ਇਹ ਇੱਦਾਂ ਨਹੀਂ ਜੀ, ਉੱਦਾਂ ਨਹੀਂ ਜੀ, ਇਹ ਨਹੀਂ ਉਹ ਨਹੀਂ।
ਹੂੰ
ਫਿਰ ਸਾਡੇ ਲੋਕ ਜਦੋਂ ਰੋਡਾਂ 'ਤੇ ਆ ਕੇ ਬੈਠਦੇ ਨੇ, ਸਾਡੀ ਬੱਸ ਕਰਾ ਕੇ ਉਹ ਤੋਂ ਬਾਅਦ ਫਿਰ ਕਹਿੰਦੇ ਨੇ ਠੀਕ ਆ, ਤੁਸੀਂ ਠੀਕ ਕਹਿੰਦੇ ਸੀਗੇ। ਬਹੁਤ ਔਖੇ ਮੰਨਦੇ ਨੇ, ਪਤਾ ਨਹੀਂ ਕਿਉਂ ਸਾਡੇ punjab ਨਾਲ ਇੱਦਾਂ ਦਾ ਵਿਤਕਰਾ ਹੁੰਦਾ। ਹੁਣ ਤਾਂ ਸਾਡੇ punjab ਨਾਲ ਹਰਿਆਣਾ, ਯੂਪੀ, ਹਿਮਾਚਲ ਸਾਰੇ ਰਲ ਕੇ ਗੱਲਾਂ ਕਰਦੇ ਨੇ ਨਾ, ਜਦੋਂ ਕਿਸਾਨੀ ਧਰਨੇ ਦੀ ਗੱਲ ਸੀ, ਇਹਦਾ ਮਤਲਬ ਸਾਰਿਆਂ ਨੂੰ ਲੱਗਦਾ ਸੀ ਸਾਡੇ ਨਾਲ ਧੱਕਾ ਹੋ ਰਿਹਾ, ਗਲਤ ਹੋ ਰਿਹਾ।
ਜੀ।
ਜਦੋਂ ਸਾਰਿਆਂ ਨੂੰ ਲੱਗਦਾ, ਫਿਰ ਜਿਹੜੀ ਗੱਲ ਸਾਰਿਆਂ ਨੂੰ ਗਲਤ ਲੱਗਦੀ ਹੈ ਉਹ ਸਰਕਾਰ ਨੂੰ ਕਿਉਂ ਨਹੀਂ ਲੱਗਦੀ?
ਅੱਛਾ, ਬੜੇ ਲੋਕ ਕਹਿੰਦੇ ਨੇ ਕਿ ਉਹਨਾਂ ਜਿਹੜੀਆਂ ਸਰਕਾਰਾਂ ਨੂੰ ਨਾ ਪਗੜੀ ਜ਼ਿਆਦਾ ਚੁੱਭਦੀ ਹੈ, ਸਮਝਦੇ ਹੋ ਤੁਸੀਂ
ਨਹੀਂ ਸਮਝਦਾ ਤਾਂ ਮੈਂ ਹੈ
ਕਿ ਹੈ ਕਿ ਸਹੀ ਕਹਿ ਰਹੇ ਨੇ ਲੋਕ?
ਕਿਉਂ, ਕਿਉਂਕਿ ਗੁਰੂ ਸਾਹਿਬ ਨੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕੀਤਾ, ਜਦੋਂ ਜਿਹੜੀ ਜਿਹੜੀ ਅਕਾਲ ਪੁਰਖ ਵਾਲੀ ਫੌਜ ਆ ਨਾ, ਜਦੋਂ ਸਵਾ ਸਵਾ ਲੱਖ ਨਾਲ ਇਕੱਲਾ ਲੜਾਇਆ, ਇਹਨਾਂ ਨੂੰ ਕਿਤੇ ਨਾ ਕਿਤੇ ਉਹ ਗੱਲਾਂ ਸਮਝ ਆਉਂਦੀਆਂ ਨੇ ਕਿ ਇਹ ਇਕੱਲਾ ਬੰਦਾ ਲੱਖਾਂ ਦੇ ਬਰਾਬਰ ਹੈ।
ਜੀ।
ਇਹਨਾਂ ਨੂੰ ਇਸ ਕਰਕੇ ਉਹ ਦੋ ਪਰਸੈਂਟ ਵਾਲੇ ਤੋਂ ਡਰ ਲੱਗਦਾ, ਹੋਰ ਚੱਕਰ ਕੁਛ ਨਹੀਂ
ਭਾਜੀ, ਆਖਰੀ ਸਵਾਲ ਹੈ, ਤੁਸੀਂ ਹੜ੍ਹਾਂ ਦੇ ਦੌਰਾਨ ਵੀ ਲਗਾਤਾਰ ਡਟੇ ਰਹੇ ਹੋ, ਜੋਸ਼ ਵੀ ਭਰਿਆ, ਸੇਵਾ ਵੀ ਕੀਤੀ ਹੈ।
ਜੀ।
ਜੋ ਇਹ ਧਰਨਾ ਇਸ ਮੌਕੇ ਵੀ ਇੱਕ ਜੋਸ਼ ਦੀ, ਜਿਵੇਂ ਕਿਸਾਨੀ ਧਰਨੇ ਦੇ ਵਿੱਚ ਵੀ ਕਲਾਕਾਰਾਂ ਨੇ ਵੱਡਾ ਇੱਕ ਆਪਣਾ ਸਮਾਂ ਦਿੱਤਾ, ਹੌਸਲਾ ਭਰਿਆ, ਇੱਥੇ ਵੀ ਇਸੇ ਤਰ੍ਹਾਂ ਜੋਸ਼ ਭਰਨ ਦੇ ਲਈ, ਹੌਸਲਾ ਭਰਨ ਦੇ ਲਈ, ਸਾਥ ਦੇਣ ਦੇ ਲਈ ਆਵੋਗੇ?
ਮੈਨੂੰ ਇਹ ਪਤਾ ਜੀ, ਮੈਂ ਆਪਣੇ ਟਾਈਮ ਦੇ ਵਿੱਚ ਬੜਾ ਬੜਾ ਕੁਝ ਦੇਖਿਆ ਸੀ, ਬੜੇ ਆਰਟਿਸਟ ਨੇ ਇਕੱਠੇ ਹੋ ਕੇ ਕੰਮ ਕੀਤੇ ਨੇ। ਹੁਣ ਜਿਹੜਾ ਯੂਥ ਹੈ, ਜੰਟੇ ਹੋਣੀ ਨੇ, ਇਹ ਸਾਰੇ ਮੁੰਡੇ ਜਿੰਨੇ ਹੁਣ ਵੀ ਨੇ, ਕਿਉਂਕਿ ਸਾਡਾ ਸਰਕਲ ਹੈ, ਨਵੇਂ ਆਰਟਿਸਟ ਵੀ ਪੁਰਾਣੇ ਸਾਰੇ ਰਲ ਕੇ ਜਦੋਂ ਇੱਦਾਂ ਦਾ ਕੋਈ ਕੰਮ ਆਉਂਦਾ, ਫਿਰ ਉਦੋਂ ਕੋਈ ਵੱਡਾ ਛੋਟਾ ਨਹੀਂ ਹੁੰਦਾ। ਉਦੋਂ ਇਹ ਹੁੰਦਾ ਕਿ ਸਾਡੇ punjab ਦਾ ਮਸਲਾ ਹੈ ਔਰ ਸਾਨੂੰ ਸਾਰਿਆਂ ਨੂੰ ਰਲ ਕੇ ਸਾਥ ਦੇਣਾ ਚਾਹੀਦਾ। ਜਦੋਂ ਆਰਟਿਸਟ ਤੁਰਦੇ ਨੇ, ਆਰਟਿਸਟ ਦੇ ਨਾਲ ਜਿਵੇਂ ਕਿਸਾਨੀ ਮੋਰਚਾ ਵਾਲੇ, ਹੁਣ ਇੱਥੇ ਯੂਨੀਵਰਸਿਟੀ ਹੈ ਤੇ ਕਿਸਾਨਾਂ ਦਾ ਕੀ ਮਤਲਬ ਆ ਬਈ? ਇਹਦਾ ਮਤਲਬ ਕਿਤੇ ਨਾ ਕਿਤੇ ਇਕੱਲੇ, ਇਹਦਾ ਮਤਲਬ ਕਿਤੇ ਨਾ ਕਿਤੇ ਇਕੱਲੀ ਯੂਨੀਵਰਸਿਟੀ ਦਾ ਚੱਕਰ ਨਹੀਂ, ਇਹ punjab ਦਾ ਮਸਲਾ ਹੈ।
ਪਰ ਇਹ ਸਾਡੀ ਬੈਕਬੋਨ ਆ, ਉਹ ਸਾਡੇ ਨਾਲ ਖੜੇ ਆ punjab ਦਾ ਮਸਲਾ।
ਅਦਰਵਾਈਜ਼ ਬੇਵਜ੍ਹਾ ਉੱਠ ਕੇ ਸਾਡੇ ਕਿਸਾਨ ਕਿਉਂ ਆਉਣਗੇ, ਆਰਟਿਸਟ ਕਿਉਂ ਆਉਣਗੇ?
ਬੱਚੇ ਵੀ ਨੇ ਆਏ ਨੇ, ਬਜ਼ੁਰਗ ਵੀ ਆਏ ਨੇ।
ਸਾਰੇ ਆਏ ਨੇ ਕਿਉਂਕਿ ਇਕੱਲਾ ਸਾਡੇ ਸਟੂਡੈਂਟ ਦਾ ਮਸਲਾ ਨਹੀਂ, ਇਹ punjab ਦਾ ਮਸਲਾ, ਔਰ ਸਟੂਡੈਂਟ ਸਾਡਾ ਭਵਿੱਖ ਨੇ, ਸਾਡਾ ਫਿਊਚਰ ਨੇ।
ਸਾਡੇ ਹੱਕ ਖੋਏ ਜਾ ਰਹੇ ਇੱਥੇ, ਤਾਂ ਕਰਕੇ ਸਾਰੇ ਇਕੱਠੇ ਹੋਏ ਆ ਕਿ ਜੇ ਆਪਾਂ ਬੈਕਬੋਨ ਆ ਇਹਨਾਂ ਦੀ, ਜੇ ਆਪਾਂ ਨਾਲ ਖੜਦੇ ਆ, ਸਾਡੇ ਜਿੱਦਾਂ ਸਾਡੇ ਸਾਰੇ ਜਿੰਨੇ ਵੀ ਆ ਜਥੇਬੰਦੀਆਂ ਆ ਸਾਡੇ ਨਾਲ ਖੜੀਆਂ ਆ, ਡਬਲ ਹੌਸਲਾ ਹੋ ਗਿਆ ਕਿ ਕੋਈ ਗੱਲ ਨਹੀਂ ਸਾਡੇ ਨਾਲ ਆ।
ਹਾਂ,
ਮੈਨ ਪਾਵਰ ਬਹੁਤ ਜ਼ਰੂਰੀ ਆ, ਨਹੀਂ ਤਾਂ ਜੇ ਮਤਲਬ ਚੁੱਪ ਕਰਕੇ ਸਾਰਾ ਪ੍ਰੋਟੈਸਟ ਹੁੰਦਾ ਤਾਂ ਬੈਰੀਕੇਡ ਕਾਹਤੋਂ ਲਾਉਂਦੇ ਸਾਰਾ ਕੁਝ ਕੀ। ਸੋ ਕਿਸਾਨੀ ਧਰਨੇ 'ਚ ਵੀ ਇਦਾਂ ਹੀ ਚੱਲਿਆ, ਅੱਜ ਫੇਰ ਉਹ ਝਲਕ ਮਿਲੀ ਆ।
ਕਿਸਾਨੀ ਧਰਨੇ ਸਾਡੇ ਯੂਥ ਸੀ ਨਾਲ, ਅੱਜ ਯੂਥ ਨਾਲ ਬਜ਼ੁਰਗ ਆ ਗਏ ਸਾਡੇ। ਹਾਂ।
ਧੰਨਵਾਦ।
ਚੜ੍ਹਦੀ ਕਲਾ ਜੀ।
ਸੋ ਇਹ ਸਨ punjabi ਗਾਇਕ ਇੰਦਰਜੀਤ ਨਿੱਕੂ, ਜਿਨ੍ਹਾਂ ਨੇ ਕਿਹਾ ਕਿ ਕਲਾਤਾ ਕਲਾਕਾਰ ਵੀ ਜਿਵੇਂ ਕਿਸਾਨੀ ਧਰਨੇ ਦੇ ਵਿੱਚ ਜੋਸ਼ ਭਰਨ ਦੇ ਲਈ ਪਹੁੰਚਦੇ ਰਹੇ, ਉਵੇਂ ਇਸ ਵਾਰ ਵੀ ਕਲਾਕਾਰ ਉਸੇ ਤਰ੍ਹਾਂ ਹੀ ਜੋਸ਼ ਭਰਨ ਦੇ ਲਈ ਇਸ ਧਰਨੇ ਦੇ ਵਿੱਚ ਵੀ, ਜੋ punjab ਦੇ ਸੱਭਿਆਚਾਰ, punjab ਦੀ ਧਰੋਹਰ, punjab ਦੀ ਵਿਰਾਸਤ 'ਤੇ ਇੱਕ ਹਮਲਾ ਕੇਂਦਰ ਦਾ, ਇਸ ਦੇ ਵਿੱਚ ਵੀ ਸਾਥ ਦੇਣ ਦੇ ਲਈ ਇਸੇ ਤਰ੍ਹਾਂ ਹੀ ਪਹੁੰਚਦੇ ਰਹਿਣਗੇ। ਸੋ ਪੀਯੂ ਤੋਂ ਲਗਾਤਾਰ ਤੁਹਾਡੇ ਲਈ ਅਪਡੇਟ ਲੈ ਕੇ ਆ ਰਹੇ ਹਾਂ unlimited Gyan ਤੇ, ਤੁਸੀਂ ਦੇਖਦੇ ਰਹੋ। ਚੰਡੀਗੜ੍ਹ ਤੋਂ ਤੁਹਾਡੇ ਲਈ ਇੱਕ ਖਾਸ ਹੋਰ ਅਪਡੇਟ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।